ਬੀਜੇਪੀ ਏਦਾਂ, ਮੋਦੀ ਮਾੜਾ, ਤੁਸੀਂ ਕਹੋ ਤੁਹਾਨੂੰ ਉਹ ਬੰਦਾ ਮਾੜਾ ਲੱਗਦਾ ਜਿਹੜਾ ਸਾਨੂੰ ਰੋਟੀ ਖਿਲਾਉਣਾ ਚਾਹੁੰਦਾ, ਜਿਹੜਾ ਸਾਨੂੰ ਗਰੀਬੀ ਚੋਂ ਕੱਢਣਾ ਚਾਹੁੰਦਾ। ਤੁਸੀਂ ਚਾਰ ਪਾਰਟੀਆਂ ਸੀ, ਤੁਸੀਂ ਕੀ ਕਰ ਲਿਆ ਓਏ? 70 80 ਸਾਲ ਤੋਂ ਕੀ ਕਰ ਲਿਆ ਤੁਸੀਂ? ਕੋਈ 90 ਹੋ ਗਏ ਤੁਹਾਡੇ ਹਿਸਾਬ ਨਾਲ ਤਾਂ ਤੁਸੀਂ ਜ਼ਿਆਦਾ ਸਪੀਡ ਨਾਲ ਚੱਲਦੇ, ਤੁਹਾਡਾ ਤਾਂ 190 ਹੋ ਗਿਆ ਹੋਣਾ। ਉਹ ਮੈਨੂੰ ਵੀ ਉਹ ਮੈਨੂੰ ਮੇਰੀ ਕਿਸਮਤ 'ਚ ਨਹੀਂ ਨਾ ਉਹ ਚੀਜ਼ ਜਿਹੜੀ ਸਪੀਡ ਵਧਾਉਂਦੀ ਹੈ। ਮੈਨੂੰ ਤਾਂ ਮਾਲਕਾਂ ਨੇ ਐਸਾ ਨਸ਼ਾ ਪਿਲਾਇਆ ਸੀ ਬਾਪੂ ਜੀ ਨੇ, ਇੱਕ ਵਾਰੀ ਕਹਿੰਦੇ ਪੀ ਲਾ, ਮੁੜ ਕੇ ਉਤਰੇਗਾ ਨਹੀਂ ਸੰਗੀਤ ਦਾ ਨਸ਼ਾ। 5-10 ਮਿੰਟ ਮੈਨੂੰ ਵਾਜਾ ਫੜਾ ਦਿਓ ਤੇ ਫਿਰ ਇਦਾਂ ਦਾ ਨਸ਼ਾ ਆਉਂਦਾ, ਫਿਰ ਕਈ ਦਿਨ ਰਹਿੰਦਾ। ਇਹ ਨਸ਼ਾ ਕਰੋ, ਕੋਈ ਐਰਮ ਚੁੱਕੇ, ਕੋਈ ਆ ਟੈਟੂ ਵਾਲੇ ਪਹਿਲਵਾਨ ਨਾ ਬਣੋ, ਡੰਡਾ ਵਾਲੇ ਬੈਠਕਾਂ ਵਾਲੇ ਪਹਿਲਵਾਨ ਬਣੋ। ਫਿਰ ਦਾਰਾ ਸਿੰਘ ਪੈਦਾ ਹੋ ਸਕਦਾ, ਫਿਰ ਮਿਹਰਦੀਨ ਪੈਦਾ ਹੋ ਸਕਦਾ, ਫਿਰ ਗਰਦਾਵਰ ਪੈਦਾ ਹੋ ਸਕਦਾ, ਫਿਰ ਇਮਾਮ ਬਖਸ਼ ਪੈਦਾ ਹੋ ਸਕਦਾ, ਫਿਰ ਗੁੰਗਾ ਪੈਦਾ ਹੋ ਸਕਦਾ, ਫਿਰ ਕਿੱਕਰ ਪੈਦਾ ਹੋ ਸਕਦਾ, ਫਿਰ ਯਮਲਾ ਜੱਟ ਪੈਦਾ ਹੋ ਸਕਦਾ, ਫਿਰ ਮਾਣਕ ਪੈਦਾ ਹੋ ਸਕਦਾ ਹੈ। ਲੋਕੋ, ਨਸ਼ਾ ਸੰਗੀਤ ਦਾ ਤੇ ਵਰਜਿਸ਼ ਦਾ ਕਰੋ। ਹੱਥ ਜੋੜ ਕੇ ਮੇਰੀ ਬੇਨਤੀ ਆ, ਜੇ ਇੱਕ ਭਰਾ ਗੁੱਸੇ 'ਚ ਆ, ਤੁਸੀਂ ਗੁੱਸੇ ਨਹੀਂ ਹੋਣਾ। ਆ ਦੇਖ ਲਓ, ਮੇਰੀ 20 ਟਾਈਮ ਬੇਇੱਜ਼ਤੀ ਹੁੰਦੀ।